ਹਾਂ, ਸਤਿ ਸ੍ਰੀ ਅਕਾਲ ਜੀ, ਮੈਂ ਜਗਤਾਰ ਸਿੰਘ ਰੰਧਾਵਾ। ਅੱਜ ਅਸੀਂ ਗੁਰਦੁਆਰਾ ਸਿੰਘ ਸਭਾ ਹੇੜੀਕੇ ਵਿਖੇ ਆਏ ਹੋਏ ਹਾਂ ਤੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਸ ਗੁਰਦੁਆਰੇ ਦੇ ਜਿਹੜੇ ਮੁੱਖ ਸੇਵਾਦਾਰ ਸੀਗੇ, ਉਹ ਪਿਛਲੇ ਸਾਲ ਇਸ ਮਹੀਨੇ ਅਕਾਲ ਚਲਾਣਾ ਕਰ ਗਏ ਸੀ, ਜਿਨ੍ਹਾਂ ਦੀ ਸਾਲਾਨਾ ਬਰਸੀ ਅ, ਸਤਾਈ ਤਰੀਕ ਨੂੰ ਮਨਾਈ ਜਾ ਰਹੀ ਹੈ। ਸੋ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰਨ। ਇਸ ਦੇ ਬਾਰੇ ਪੂਰੀ ਜਾਣਕਾਰੀ ਸਾਡੇ ਨਾਲ ਕੀਰਤ ਸਿੰਘ ਜਥੇਦਾਰ ਅ, ਮੌਜੂਦ ਨੇ, ਉਹ ਦੱਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵੀ ਪਿੰਡ ਹੇੜੀ ਕੇ ਪੱਤੀ ਗਰੇਵਾਲ ਗੁਰਦੁਆਰਾ ਸਿੰਘ ਸਭਾ ਵਿਖੇ ਇਕੱਤਰ ਹੋਏ ਆ। ਸਾਧ ਸੰਗਤ ਜੀ, ਲਵੇ ਲਾਉਣ ਵਾਲੇ ਭੈਣ ਭਰਾ ਇਕੱਠੇ ਹੋਏ ਨੇ। ਆਪਾਂ ਬਾਬਾ ਜੀ ਦਾ ਬਰਸੀ ਸਮਾਗਮ ਮਨਾ ਰਹੇ ਹਾਂ, ਜੋ ਸਤਾਈ ਤਰੀਕ ਦਾ ਐਤਵਾਰ ਵਾਲੇ ਦਿਨ। ਬਾਬਾ ਭੀਮ ਸਿੰਘ ਜੀ ਜੋ ਆਪਣੇ ਅਮ, ਇੱਥੇ ਸੇ ਮੁੱਖ ਸੇਵਾਦਾਰ ਸੀਗੇ, ਪਿਛਲੇ ਸਾਲ ਅਕਾਲ ਚਲਾਣਾ ਕਰ ਗਏ ਸੀ। ਉਹਨਾਂ ਨਿਮਿਤ ਆਪਾਂ ਜੋ ਵਿਸ਼ੇਸ਼ ਪਾਠ ਰੱਖੇ ਨੇ, ਉਹਨਾਂ ਦੇ ਭੋਗ ਨੇ ਐਤਵਾਰ ਨੂੰ। ਭੈਣ ਭਰਾਵੋ, ਸਭਨਾਂ ਨੂੰ ਬੇਨਤੀ ਕਰਦੇ ਆ ਵੀ ਆਪਣੇ ਬਾਬਾ ਜੀ ਸਭਨਾਂ ਦੇ ਸਾਂਝੇ ਸੀ। ਆਪਾਂ ਨੂੰ ਰਲ ਮਿਲ ਕੇ ਸਾਰਿਆਂ ਨੂੰ, ਜਿਵੇਂ ਪਹਿਲਾਂ ਆਪਾਂ ਬਾਬਾ ਜੀ ਦੇ ਪ- ਰਲ ਮਿਲ ਕੇ ਭੋਗ ਪਾਏ ਨੇ, ਸਾਨੂੰ ਸਾਰਿਆਂ ਨੂੰ ਉੱਦਮ ਕਰਨਾ ਚਾਹੀਦਾ ਐ, ਆਪਣੇ ਬਾਬਿਆਂ ਦੀਆਂ ਰਲ ਮਿਲ ਕੇ ਬਰਸੀਆਂ ਮਨਾਉਣੀਆਂ ਚਾਹੀਦੀਆਂ ਨੇ। ਬਾਕੀ ਗੁਰਦੁਆਰਾ ਸਿੰਘ ਸਭਾ ਵਿਖੇ ਬਾਬਾ ਪ੍ਰੇਮ ਸਿੰਘ ਜੀ ਸੇਵਾ ਨਿਭਾ ਰਹੇ ਨੇ ਬਾਬਾ ਭੀਮ ਸਿੰਘ ਜੀ ਵਾਂਗੂ, ਜਿਵੇਂ ਬਾਬਾ ਭੀਮ ਸਿੰਘ ਜੀ ਸੇਵਾ ਨਿਭਾਉਂਦੇ ਸੀ। ਬੇ- ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਜੇ ਕੋਈ ਤਿਲ ਫੁੱਲ ਭੇਟਾ ਜਾਂ ਕੋਈ ਕ- ਕਣਕ ਜਾਂ ਕੋਈ ਕਿਸੇ ਵੀ ਕਿਸਮ ਦਾ ਸਿੱਧਾ ਰਾਸ਼ਨ ਪਾਣੀ, ਪੈਸਾ ਟਕਾ, ਜੋ ਵੀ ਕੁਝ ਤੁਸੀਂ ਉਹ ਕਰਨਾ ਅ, ਚਾਹੁੰਦੇ ਹੋ, ਇੱਥੇ ਬਾਬਾ ਜੀ ਹੋਰਾਂ ਕੋਲੇ ਜਾਓ। ਬਾਕੀ ਇਹਦਾ ਭੈਣ ਭਰਾ ਤੁਸੀਂ ਆਓ ਇੱਥੇ ਮੱਥਾ ਟੇਕੋ, ਬਾਬੇ ਦੇ ਸੇਵਾ ਕਰੋ, ਆ ਕੇ ਅ, ਸੇਵਾ ਦਾ ਹੱਥ ਵਟਾਓ। ਸਭਨਾਂ ਦਾ ਫਰਜ਼ ਬਣਦਾ ਆਪਾਂ ਰਲ ਮਿਲ ਕੇ ਬਾਬਾ ਭੀਮ ਸਿੰਘ ਜੀ ਜਥੇਦਾਰ ਦਾ ਅ, ਸ਼ਹੀਦੀ ਸਮਾਗਮ ਅ, ਬਰਸੀ ਮਨਾਈਏ। ਵੱਧ ਤੋਂ ਵੱਧ ਇਕੱਠੇ ਹੋ ਕੇ ਗੁਰੂ ਘਰੇ ਆਓ, ਰਸਤਾ ਮਾਇਆ ਜੋ ਵੀ ਸਰਦਾ ਪਹੁੰਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।